ਅੱਜ ਆਪਾਂ ਗੱਲ ਕਰਾਂਗੇ ਗਰੀਬਾਂ ਦੇ, ਮਜ਼ਲੂਮਾਂ ਦੇ ਦਿਲਾਂ ਦੀ ਜਾਣਨ ਵਾਲੇ, ਉਹਨਾਂ ਦੀ ਰੱਖਿਆ ਕਰਨ ਵਾਲੇ ਮਹਾਨ ਪੰਜਾਬੀ ਯੋਧੇ Dulla Bhatti ਬਾਰੇ। ਉਹਨਾਂ ਦੀ ਪੀੜ੍ਹੀ ਚੋਂ, 22ਵੀਂ ਪੁਸ਼ਤ ਚੋਂ ਇੱਕ ਸੱਜਣ ਸਾਨੂੰ ਮਿਲੇ ਨੇ, ਉਹਨਾਂ ਨਾਲ ਆਪਾਂ ਗੱਲ ਕਰਾਂਗੇ। ਹਾਂਜੀ ਜਨਾਬ, ਅਸਲਾਮ ਅਲੈਕੁਮ ਜੀ।
ਵਾਲੇਕੁਮ ਸਲਾਮ ਜੀ।
ਕੀ ਸ਼ੁਭ ਨਾਮ ਆਪਣਾ ਜੀ?
ਮੇਰਾ ਨਾਮ ਵੀ ਅਬਦੁੱਲਾ ਹੈ ਜੀ, ਅਬਦੁੱਲਾ ਭੱਟੀ।
ਅਬਦੁੱਲਾ ਭੱਟੀ ਜੀ।
ਹਾਂਜੀ।
ਤੁਸੀਂ ਕਿਹਨਾਂ ਦੇ ਵੰਸ਼ ਚੋਂ ਜੀ?
ਅਬਦੁੱਲਾ ਭੱਟੀ ਦੇ ਵੰਸ਼ ਵਿੱਚੋਂ 22 ਪੁਸ਼ਤਾਂ ਤੋਂ ਹਾਂ।
ਮਤਲਬ ਤੁਹਾਡੀ Dulla Bhatti ਜੀ ਦੀ 22ਵੀਂ ਪੁਸ਼ਤ ਚੋਂ ਤੁਸੀਂ ਹੋ?
ਹਾਂਜੀ।
ਠੀਕ ਹੈ ਜੀ। ਹੁਣ ਇਸ ਵੇਲੇ ਕਿਹੜੇ ਪਿੰਡ ਵਸਦਾ ਜੀ?
Akoi Saheb ਜੀ।
Akoi Saheb.
Sangrur ਦੇ ਨਾਲ ਹੀ Akoi Saheb ਪਿੰਡ।
ਜੀ, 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 ਜੀ। ਤੇ ਉਹਨਾਂ ਤੋਂ ਸੰਬੰਧਿਤ ਕੋਈ ਲਿਖਤ ਜਾਂ ਕੋਈ ਹੋਰ ਤੁਹਾਡੇ ਕੋਲੇ ਉਪਲਬਧ ਹੈ ਜੀ?
ਸਾਡੇ ਕੋਲੇ ਹੈਗਾ ਜੀ, ਪੁਰਾਣਾ ਕੁਰਸੀਨਾਮਾ ਹੈਗਾ ਜੀ।
ਕੁਰਸੀਨਾਮਾ?
ਹਾਂਜੀ।
ਅੱਛਾ ਜੀ। ਤੇ ਕੋਈ ਪੁਸਤਕ ਵਗੈਰਾ ਜਿਹਦੇ ਵਿੱਚ Dulla Bhatti ਜੀ ਦਾ ਜ਼ਿਕਰ ਹੋਵੇ?
ਹੈਗੀਆਂ ਜੀ, ਕਿਤਾਬਾਂ ਵੀ ਬਹੁਤ ਹੈਗੀਆਂ ਜੀ।
ਤੁਹਾਡੇ ਕੋਲੇ ਸਾਂਭੀਆਂ ਪਈਆਂ ਜੀ?
ਸਾਡੇ ਕੋਲੇ ਹੈਗੀਆਂ ਜੀ ਸਾਰੇ।
ਜੀ, ਜੀ, ਜੀ। ਕੋਈ ਘਟਨਾ ਕੋਈ ਤੁਸੀਂ ਦੱਸਣਾ ਚਾਹੁੰਦੇ ਹੋ Dulla Bhatti ਜੀ ਬਾਰੇ ਜਾਣਕਾਰੀ?
ਅਬਦੁੱਲਾ ਭੱਟੀ ਸੀਗਾ ਜੀ, ਬੜੇ ਬੜੇ ਜਿਹੜੇ ਲੁਟੇਰੇ ਸੀਗੇ ਉਹਨਾਂ ਨੂੰ, ਉਹਨਾਂ ਕੋਲੋਂ ਚੀਜ਼ਾਂ ਖੋਹ ਕੇ ਗਰੀਬਾਂ ਨੂੰ ਦਿੰਦਾ ਸੀਗਾ ਜੀ। ਹਰ ਇੱਕ ਦੀ ਧੀ ਭੈਣ ਨੂੰ ਆਪਣੀ ਧੀ ਸਮਝਦਾ ਸੀਗਾ ਜੀ। ਬਾਕੀ ਹਰ ਇੱਕ ਜ਼ਾਲਮਾਂ ਨਾਲ ਟਾਕਰਾ ਕਰਦਾ ਸੀ।
ਅੱਛਾ ਜੀ, ਯਾਨੀ ਕਿ ਕਹਿ ਸਕਦੇ ਹਾਂ ਵੀ ਜੋ ਅਮੀਰ ਲੋਕ ਨੇ ਜਾਂ ਜੋ ਮਾੜੇ ਤਰੀਕੇ ਨਾਲ ਪੈਸਾ ਧਨ ਜੋੜ ਕੇ ਰੱਖਦੇ ਸੀਗੇ, ਉਹਨਾਂ ਤੋਂ ਪੈਸਾ ਲੁੱਟ ਕੇ ਉਹ ਗਰੀਬਾਂ ਦੀ ਮਦਦ ਕਰਦੇ ਸੀ।
ਹਾਂ, ਜਿਹੜੇ ਮੁਗਲਾਂ ਦੇ ਸੀਗੇ ਉਸ ਟਾਈਮ ਦੇ।
ਜੀ, ਜੀ, ਜੀ।
ਮੁਗਲਾਂ ਦੇ ਲੁਟੇਰੇ ਸੀਗੇ, ਉਹਨਾਂ ਤੋਂ ਜਿਹੜੇ ਗਰੀਬਾਂ ਨੂੰ ਲੁੱਟਦੇ ਸੀਗੇ, ਉਹਨਾਂ ਤੋਂ ਲੈ ਕੇ ਗਰੀਬਾਂ ਨੂੰ ਉਹ ਦਿੰਦਾ ਸੀਗਾ।
ਹਾਂਜੀ, Dulla Bhatti ਨੂੰ ਭਾਰਤ ਦਾ Robinhood ਵੀ ਸ਼ਾਇਦ ਇਸੇ ਵਾਸਤੇ ਕਿਹਾ ਜਾਂਦਾ ਹੈ ਕਿ ਉਹ ਮਜ਼ਲੂਮਾਂ ਦੀ ਸੇਵਾ ਕਰਦੇ ਸੀ, ਰੱਖਿਆ ਕਰਦੇ ਸੀ, ਉਹਨਾਂ ਦੇ ਹਿੱਤਾਂ ਦੀ ਰੱਖਿਆ ਕਰਦੇ ਸੀਗੇ। ਸੋ ਦੁੱਲਾ ਜੀ, ਤੁਹਾਨੂੰ ਮਿਲ ਕੇ ਬਹੁਤ ਬਹੁਤ ਖੁਸ਼ੀ ਹੋਈ ਤੇ ਅੱਗੇ ਅਸੀਂ ਕੋਸ਼ਿਸ਼ ਕਰਾਂਗੇ ਤੁਹਾਡੇ ਪਿੰਡ ਆ ਕੇ ਤੁਹਾਨੂੰ ਮਿਲ ਕੇ ਜਾਈਏ, ਤੁਹਾਡੀਆਂ ਪੁਸਤਕਾਂ ਵੀ ਦੇਖ ਕੇ ਜਾਵਾਂਗੇ ਜੀ।
ਬਹੁਤ ਬਹੁਤ ਸ਼ੁਕਰੀਆ ਜੀ।
ਮਿਹਰਬਾਨੀ ਜਨਾਬ, ਅੱਲਾ ਹਾਫਿਜ਼ ਜੀ।